ਪਰਿਵਾਸੀਆਂ ਦੀ ਵਧੀ ਗੁੰਡਾਗਰਦੀ, ਪੰਜਾਬੀ ਨੌਜਵਾਨ ਦੇ ਨਾਲ ਟ੍ਰੇਨ ਦੇ ਵਿੱਚ ਕੀਤੀ ਬੇਰਹਿਮੀ ਦੇ ਨਾਲ ਕੁੱਟਮਾਰ। ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਬਾਰਾਘਣ ਦੇ ਇੱਕ ਉੱਨੀ ਸਾਲਾ ਨੌਜਵਾਨ ਜੋ ਕਿ ਛੱਤੀਸਗੜ੍ਹ ਦੇ ਵਿੱਚ ਮਜ਼ਦੂਰੀ ਕਰਨ ਜਾ ਰਿਹਾ ਸੀ, ਤਾਂ ਟ੍ਰੇਨ ਦੇ ਵਿੱਚ ਕੁਝ ਪਰਿਵਾਸੀ ਨੌਜਵਾਨਾਂ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਤੇ ਟ੍ਰੇਨ ਤੋਂ ਧੱਕਾ ਦਿੱਤਾ, ਜਿਸ ਦੌਰਾਨ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਨੌਜਵਾਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਉੱਥੇ ਹੀ ਨੌਜਵਾਨ ਦੇ ਪਰਿਵਾਰਕ ਮੈਂਬਰ ਜੋ ਕਿ ਬਹੁਤ ਗਰੀਬ ਨੇ ਤੇ ਆਪਣੇ ਬੇਟੇ ਦਾ ਇਲਾਜ ਨਹੀਂ ਕਰਵਾ ਸਕਦੇ ਸੀ, ਜਿਸ ਦੇ ਚੱਲਦੇ ਆਸਟ੍ਰੇਲੀਆ ਤੋਂ ਕਰਨ ਧਵਨ ਨੇ ਇਸ ਦੇ ਨਾਲ ਸੰਪਰਕ ਕੀਤਾ ਤੇ ਦੋ ਲੱਖ ਦੀ ਮਦਦ ਕੀਤੀ, ਜਿਸ ਤੋਂ ਬਾਅਦ ਪਰਿਵਾਰ ਨੇ ਧੰਨਵਾਦ ਕੀਤਾ।
ਇਹ ਬਾਈ ਜੀ ਆਏ ਸਾਲ ਹੀ, ਮਤਲਬ ਦੋ ਤਿੰਨ ਸਾਲ ਹੋ ਗਏ ਪਿਛਲੇ, ਜਾਂਦਾ ਹੁੰਦਾ ਮਸ਼ੀਨ ਦਾ ਸੀਜ਼ਨ ਲਾਉਣ ਜੀ, ਜਿਹੜੀ ਜੀਰੀ ਵੱਢਦੀ ਆ, ਹਨਾ। ਐਤਕੀ ਇਹ ਵਿਚਾਲੋਂ ਆ ਗਿਆ ਸੀ ਤੇ ਹੁਣ ਜਦੋਂ ਜਾਣ ਲੱਗਿਆ ਉੱਥੇ, ਮਤਲਬ ਟ੍ਰੇਨ ਦਾ ਸਫ਼ਰ ਲੰਬਾ ਸਫ਼ਰ ਹੈ ਨਾ, ਉੱਥੇ ਜਾਂਦੇ ਹੋਏ ਅੱਧ 'ਚ ਪ੍ਰਵਾਸੀਆਂ ਨੇ ਕੀ ਕੀਤਾ, ਇਹਦੇ ਨਾਲ ਕੁੱਟਮਾਰ ਕੀਤੀ ਜੀ ਬਹੁਤ ਜ਼ਿਆਦਾ, ਜਿਹਦੇ ਕਾਰਨ ਉਹਦਾ ਆਹ ਜਵਾੜਾ ਜੀ ਟੁੱਟ ਗਿਆ, ਇੱਥੋਂ ਨੱਕ ਦੀ ਹੱਡੀ ਟੁੱਟ ਗਈ, ਇੱਥੇ ਸਟਿਚ ਲੱਗੀਆਂ ਨੇ ਸਤਾਈ ਅਠਾਈ, ਹਨਾ। ਉਹ ਥੱਲੇ ਵੀ ਸਿੱਟਤਾ ਉਹਦਾ ਵੀ, ਮੰਨ ਲਓ ਕੁਦਰਤ ਨਾਲ ਉੱਥੇ ਪੁਲਿਸ ਮੁਲਾਜ਼ਮ ਸੀਗੇ, ਸਟੇਸ਼ਨ ਦੇ ਕੋਲ ਡਿੱਗ ਪਿਆ ਉਹ, ਉਹਨਾਂ ਨੇ ਚੱਕ ਕੇ ਉਹਨੂੰ ਦਾਖਲ ਕਰਵਾਇਆ ਜੀ ਉੱਥੇ ਗੌਰਮੈਂਟ ਹਸਪੀਟਲ 'ਚ। ਫਿਰ ਸਾਨੂੰ ਉਹਨਾਂ ਨੇ ਸੰਪਰਕ ਕੀਤਾ ਸਾਡੇ ਨਾਲ ਤੇ ਫਿਰ ਸਾਨੂੰ ਪਤਾ ਲੱਗਿਆ ਵੀ ਉਹ ਇੰਨੀ ਜ਼ਿਆਦਾ ਉਹਦੇ ਮੇਜਰ ਇੰਜਰੀ ਹੋਈ ਹੈ। ਤੇ ਉਹਨੂੰ ਦੇਖ ਕੇ ਮਤਲਬ ਬਾਈ ਕਰਨ ਧਵਨ ਨੇ ਜੀ, ਉਹਨਾਂ ਨੇ ਸੰਪਰਕ ਕੀਤਾ ਤੇ ਇਹਨਾਂ ਨੂੰ ਹੁਣ ਪਰਿਵਾਰ ਨੂੰ ਜੀ ਦੋ ਲੱਖ ਰੁਪਏ ਦੀ ਮਦਦ ਭੇਜੀ ਹੈ। ਤੇ ਜਿਹੜਾ ਜਿਹੜਾ ਕਿ ਪਰਿਵਾਰ 'ਚ ਇੱਕ ਮਾਤਾ ਤੇ ਇੱਕ ਉਹ, ਦੋਨੇ ਜਾਣੇ ਹੀ ਕੰਮ ਕਰਦੇ ਸੀ। ਉਹ ਆਪਣੀ ਮਾਤਾ ਦੀ ਮਦਦ ਕਰਨ ਵਾਸਤੇ ਮਤਲਬ ਬਹੁਤ ਕੰਮ ਕਰ ਰਿਹਾ ਸੀ ਮੁੰਡਾ, ਤੇ ਮਾਤਾ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਮਤਲਬ ਗੋਹਾ ਕੂੜਾ ਕਰਕੇ ਪੈਸੇ ਕਰਦੀ ਹੈ। ਤੇ ਬਾਈ ਨੇ ਦੋ ਲੱਖ ਰੁਪਏ ਦੀ ਮਦਦ ਭੇਜੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਦੇਣਾ ਚਾਹੀਦਾ ਆ, ਸਭ ਨੂੰ ਸਭ ਨੂੰ ਦੇਣਾ ਚਾਹੀਦਾ। ਨਹੀਂ ਵੀ ਇੱਕ ਬੰਦਾ ਕਰ ਰਿਹਾ, ਦੂਜਾ ਨਹੀਂ ਕਰ ਰਿਹਾ, ਦੂਜਾ ਤਵਾ ਲਾ ਰਿਹਾ। ਜਿ- ਜਿਹਦੇ ਕੋਲ ਹੈ ਨੇ, ਲੋੜਵੰਦ ਦੀ ਮਦਦ ਕਰੋ ਯਾਰ, ਸਿੱਧੀ ਜੀ ਗੱਲ।
ਜੀ
ਧੰਨਵਾਦ ਜੀ ਤੁਹਾਡਾ, ਧੰਨਵਾਦ,
ਭਾਜੀ, ਮੇਰਾ ਤਾਂ ਹੀ ਮੈਸੇਜ ਹੈ
ਹਾਂਜੀ
ਧੰਨਵਾਦ।
ਮੇਰਾ। ਮਾਤਾ ਜੀ, ਤੁਸੀਂ ਆਪਣੇ ਬੇਟੇ ਦਾ ਇਲਾਜ ਕਰਾਓ। ਆ ਦੋ ਲੱਖ ਤੁਹਾਨੂੰ ਆ ਗਿਆ, ਤੁਹਾਡਾ ਹੁਣ ਵਧੀਆ ਡੰਗ ਸਰ ਜਾਣਾ ਮੇਰੇ ਹਿਸਾਬ ਨਾਲ,
ਹਾਂਜੀ ਹਾਂਜੀ
ਧੰਨਵਾਦ। ਹਾਂਜੀ, ਹਾਂ ਬਾਈ, ਹਾਂ।
ਜਿੱਥੇ ਤੱਕ ਮੇਰਾ ਖਿਆਲ। ਠੀਕ ਹੈ ਜੀ, ਆਪਣੇ
ਠੀਕ
ਠੀਕ ਹੈ ਜੀ।
ਬੱਚੇ ਨੂੰ।
ਹੈ, ਠੀਕ ਹੈ।
ਬਾਕੀ ਬਾਕੀ ਜਿਨ੍ਹਾਂ ਨੇ ਵੀ ਤੁਹਾਡੇ ਬੇਟੇ ਤੇ ਅਟੈਕ ਕੀਤਾ ਹੈ, ਇਹ ਤਾਂ ਹੁਣ ਕਾਨੂੰਨੀ ਕਾਰਵਾਈ ਹੈ ਜੀ, ਅਸੀਂ ਤਾਂ ਮਦਦ ਕਰ ਸਕਦੇ ਹਾਂ। ਆਪਾਂ ਕਿਸੇ ਕਮਿਊਨਿਟੀ ਨੂੰ ਮਾੜਾ ਨਹੀਂ ਕਹਿੰਦੇ, ਭਾਵੇਂ ਕਿ ਜਿਨ੍ਹਾਂ ਨੇ ਵੀ ਅਟੈਕ ਕੀਤਾ, ਉਹਦਾ ਜਬਾੜਾ ਟੁੱਟਾ, ਜਬਾੜਾ ਟੁੱਟ ਗਿਆ, ਮੂੰਹ
ਹਾਂਜੀ ਹਾਂਜੀ
ਹਾਂਜੀ, ਜਵਾੜਾ, ਹਾਂ ਹਾਂ।
ਸੱਟ ਲੱਗੀ ਕਾਫੀ ਤੇ।
ਆ ਨੱਕ
ਹਾਂਜੀ ਭਾਜੀ,
ਤੇ ਛੁੱਟੀ ਕਦੋਂ ਮਿਲੀ ਜੀ ਮਾਤਾ ਜੀ ਉਹਨਾਂ ਨੂੰ?
ਨੱਕ ਟੁੱਟਿਆ ਗਾ।
ਛੁੱਟੀ ਕਦੋਂ ਮਿਲੀ ਉਹਨਾਂ ਨੂੰ?
ਉਹ ਤਾਂ ਹਜੇ ਭਾਜੀ ਦੱਸਣਗੇ ਉਹ।
ਉਹ ਦੱਸਣਗੇ ਹਜੇ ਛੁੱਟੀ ਤਾਂ।
ਹੂੰ ਤੇ ਭਾਜੀ ਹਾਂਜੀ
ਬਸ ਠੀਕ ਹੈ ਭਾਜੀ, ਤੁਸੀਂ ਹੋਰ ਵੀ ਲੋੜ ਉਹਨਾਂ ਨੇ ਹੋਈ ਤੇ ਭਾਈ ਦੱਸਿਓ ਜ਼ਰੂਰ ਹੈ, ਕੋਈ ਚੱਕਰ ਨਹੀਂ, ਆਪਾਂ ਨਾਲ ਆ ਜੀ, ਆਪਾਂ ਕਰਾਂਗੇ ਮਦਦ।
ਭਾਜੀ ਧੰਨ ਧੰਨ ਧੰਨਵਾਦ ਭਾਜੀ।
ਧੰਨਵਾਦ ਬੇਟੇ।
ਤੁਸੀਂ ਯਕੀਨ ਕਰਿਓ ਵੀ ਸਾਰਾ ਅਠਾਰਾਂ ਉੱਨੀ ਸੌ ਇਕੱਠਾ ਹੋਇਆ ਜੀ ਦੋ ਤਿੰਨ ਲੱਖ ਵਿਊ ਤੇ ਵੀ। ਤੁਸੀਂ ਪਹਿਲੇ ਹੋ ਜਿਨ੍ਹਾਂ ਨੇ ਮਦਦ, ਬਹੁਤ ਧੰਨਵਾਦ ਜੀ।
ਉਹ ਉਹ ਭਾਜੀ, ਉਹ ਕੋਈ ਉਹ ਭਾਜੀ, ਏਦਾਂ ਦੇ ਦਸਵੰਧ ਮੈਂ ਕੱਢਦਾ ਹੀ ਰਹਿੰਦਾ ਵਾਂ।
ਹਾਂਜੀ, ਧੰਨਵਾਦ ਜੀ।
ਤੁਹਾਡਾ ਪੇ- ਆਪਣੇ ਪੇਜ ਤੋਂ ਸ਼ੇਅਰ ਕਰਦੇ ਰਿਹਾ ਕਰੋ, ਕੋਈ ਨਹੀਂ, ਕੰਟੈਕਟ 'ਚ ਹੈਗੇ ਹੋ, ਸੇਵਾ ਕਰਦੇ ਰਹਾਂਗੇ।
ਬਿਲਕੁਲ ਬਾਈ ਜੀ ਬਾਈ।
ਠੀਕ ਹੈ ਵੀਰ ਜੀ,
ਉਰਾ ਕਰ ਮੇਰੇ ਕਿਨ ਕਰੀ ਮਾੜੀ।
ਹਾਂਜੀ, ਆ ਆ ਮਾਤਾ ਦੀ ਗੱਲ ਸੁਣ ਲਓ ਬਾਈ ਜੀ।
thank you ਵੀਰ ਜੀ, ਚੜ੍ਹਦੀ ਕਲਾ।
ਬੇਟੇ ਜਿਹੜੇ ਮੇਰੇ ਰਹਿੰਦੇ ਦੋ ਚਾਰ ਸਾਲ ਨਾ, ਮੇਰੀ ਉਮਰ ਵੀ ਤੈਨੂੰ ਲੱਗੇ ਪੁੱਤ, ਤੂੰ ਮੇਰਾ ਬੱਚਾ ਘਰੇ ਵੜਦਾ ਕਰ ਦੇਂਗਾ। ਹਾਂ ਬੇਟੇ, ਹਾਂ ਹਾਂ ਹਾਂ।
ਮਾਤਾ ਜੀ, ਨਾ ਨਾ ਏਦਾਂ ਨਾ ਚਲੋ ਜੀ ਮਾਤਾ ਜੀ, ਏਦਾਂ ਨਾ ਕਹੋ, ਏਦਾਂ ਨਾ ਕਹੋ।
ਧੰਨਵਾਦ ਬੇਟੇ, ਧੰਨਵਾਦ ਬੇਟੇ, ਧੰਨਵਾਦ ਤੁਹਾਡਾ, ਧੰਨਵਾਦ ਇਹ ਬੱਚਿਆਂ ਦਾ ਜਿਹੜੇ ਅੱਜ ਆਏ ਨੇ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ, ਕਿਰਪਾ ਕਰੇ ਸਤਿਗੁਰ।
ਤੁਸੀਂ ਆਪਣੇ ਬੇਟੇ ਦਾ ਮਾਤਾ ਜੀ ਇਲਾਜ ਕਰਾਓ, ਘਰ ਦਾ ਦੰਗ ਸਾਰੋ, ਘਰ 'ਚ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਤੇ ਦੱਸਣਾ ਇਹਨਾਂ ਨੂੰ।
ਹਾਂ,
ਹੋਰ ਵੀ ਸਾ- ਹੋਰ ਵੀ ਸਾਰੇ ਹੋਰ ਵੀ ਸਾਰਾਂਗੇ, ਦੋ ਲੱਖ ਰੁਪਏ ਨਾਲ ਹੀ ਆਪਾਂ ਡੱਬਦੇ, ਹੋਰ ਵੀ ਕੱਢ ਦਾਂਗੇ, ਕੋਈ ਚੱਕਰ ਨਹੀਂ ਹੈ।
ਧੰਨ ਧੰਨਵਾਦ ਬੇਟੇ, ਧੰਨਵਾਦ, ਧੰਨਵਾਦ ਬੇਟੇ, ਤੁਹਾਨੂੰ ਵੀ ਮਾਲਕ ਸਾਥ ਦੇਵੇ।
ਜੇ ਲੋੜ ਕੋਈ ਹੈ ਤੇ ਦੱਸਿਓ ਉਹਨਾਂ ਨੂੰ।
ਮੇਰੇ ਬੱਚੇ ਨੇ ਜਿਹੜੇ ਤੇਰੇ ਬੱਚੇ ਨੇ, ਉਹ ਵੀ ਮੇਰੇ ਨੇਗੇ। ਧੰਨਵਾਦ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਤੈਨੂੰ। ਬਹੁਤ ਫਾਇਦਾ ਕਰਿਆ, ਬਹੁਤ ਫਾਇਦਾ ਕਰਿਆ ਪੁੱਤ।
Thank ਧੰਨਵਾਦ ਮਾਤਾ,
ਹਾਂ, ਧੰਨਵਾਦ
ਠੀਕ ਹੈ ਜੀ,
ਧੰਨਵਾਦ ਮਾਤਾ।
ਬੇਟੇ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਠੀਕ ਹੈ ਵੱਡੇ,
ਠੀਕ ਹੈ ਜੀ, ਠੀਕ ਹੈ, thank you, thank you ਭਾਜੀ, ਤੁਸੀਂ ਸੇਵਾ ਮੇਰੀ ਉੱਥੇ ਤੱਕ ਪਹੁੰਚਾਈ ਏ।
ਧੰਨਵਾਦ ਜੀ।
ਬਾਕੀ ਏਦਾਂ ਹੀ ਏਦਾਂ ਹੀ ਪਰਿਵਾਰਾਂ ਨੂੰ ਲੱਭਦੇ ਰਿਹਾ ਕਰੋ ਭਾਜੀ।
ਹਾਂ, ਇਹ ਬੇਟੇ ਨੇ।
ਜਿਹੜੇ ਜਨਮਨ ਭਾਜੀ ਜਿਹੜੇ ਜਨਮਨ ਪਰਿਵਾਰ ਨੇ ਉਹ ਲੱਭੋ। ਪਤਾ ਕੀ ਚੱਕਰ ਹੈ, ਮੈਂ ਤੁਹਾਨੂੰ ਦੱਸਣਾ ਵਾ।
ਜੀ ਬਾਈ। ਹਾਂਜੀ ਬਾਈ।
ਜਨਮਨ ਪਤਾ ਕੀ, ਲੋਕਾਂ ਦੀ ਮਦਦ ਹੋਣ ਤੋਂ ਬਾਅਦ ਵੀ ਲੋਕੀ ਹਟਦੇ ਨਹੀਂ ਹੈ, ਉਹ ਫਿਰ ਸ- ਇਕੱਠੇ ਕਰਦੇ ਰਹਿੰਦੇ ਆ ਪੈਸੇ।
ਹਾਂਜੀ,
ਆ ਜਾ ਜੋਤੀ, ਤੂੰ ਆ ਜਾ ਮਾੜਾ
ਠੀਕ
ਤੇ ਮੈਂ ਚਾਹੁੰਦਾ ਸਹੀ ਮਦਦ ਸਹੀ
ਜੁਰੇ।
ਹੈ।
ਥਾਂ ਤੇ ਪਹੁੰਚੇ, ਠੀਕ ਹੈ ਨਾ?
ਹਾਂਜੀ ਬਾਈ, ਧੰਨਵਾਦ ਜੀ। ਕੋਈ ਗੱਲ ਨਹੀਂ ਜੀ, ਮੈਂ ਥੋ- ਮੈਂ- ਮੈਨੂੰ ਵੀ ਐਂ ਦੇਖੋ, ਮੈਂ ਤੁਹਾਨੂੰ ਕਿਹਾ ਸੀ, ਮੈਂ ਸਾਰਾ ਕੁਝ ਕਨਫਰਮ ਕਰਾ ਕੇ ਬਾਈਆਂ ਨੂੰ, ਹਨਾ।
ਤੁਸੀਂ ਭਾਜੀ ਰਜੀਵ ਨਾਲ ਰਜੀਵ ਨਾਲ ਕੰਟੈਕਟ ਚ ਰਹੋ, ਰਜੀਵ ਭਾਈ ਨਾਲ ਕੰਟੈਕਟ ਚ ਰਹੋ।
ਜੀ ਉਹ ਛੱਤੀਸਗੜ੍ਹ ਮਸ਼ੀਨ ਤੇ ਜਾਂਦਾ ਸੀ, ਜਿਹੜੀ ਆ ਜੀਰੀ ਵੱਢਦੇ ਆ ਕੰਬਾਈਨ, ਉਹ ਤੇ ਜਾਂਦੇ ਜਾਂਦੇ ਚ ਰਾਹ 'ਚ ਵੀ ਉਹ ਕੁੱਟਮਾਰ ਕਰਕੇ ਵੀ ਉਹ ਤੋਂ ਸਾਰਾ ਕੁਛ ਖੋਹ ਕਰਕੇ ਵੀ ਟ੍ਰੇਨ ਤੋਂ ਥੱਲੇ ਸੁੱਟਤਾ।
ਹੁਣ ਕਿੱਥੇ ਹੋ?
ਹੁਣ ਉਹ ਸ਼- ਇੱਥੇ ਹੈਗਾ ਐਮਪੀ 'ਚ ਦਾਖਲ ਹੈ ਹਸਪਤਾਲ 'ਚ।
ਕਿੰਨਾ ਬਿੱਲ ਬਣ ਗਿਆ?
ਨੱਬੇ ਹਜ਼ਾਰ ਰੁਪਇਆ।
ਅੱਛਾ, ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਪਰਿਵਾਰ ਦਾ ਉਹਦੇ ਉਹਦੇ ਸਹਾਰੇ ਚੱਲਦਾ ਸੀ, ਕੁਛ ਮੈਂ ਕਰਦੀ ਫਿਰਦੀ ਹਾਂ ਕੰਮ ਧੰਦਾ ਲੋਕਾਂ ਦੇ।
ਹੁਣ ਕਿਸੇ ਨੇ ਮਦਦ ਕੀਤੀ ਫਿਰ?
ਨਹੀਂ, ਹੋਰ ਨਹੀਂ ਕੀਤੀ ਆ, ਬਾਈ ਨੇ ਕਰਨ ਨੇ ਮਦਦ ਕੀਤੀ ਹੈਗੀ।
ਅੱਛਾ, ਕਿੰਨੇ ਪੈਸੇ ਭੇਜੇ ਉਹਨਾਂ ਨੇ?
ਹਾਂ। ਉਹਨਾਂ ਨੇ ਦੋ ਲੱਖ ਰੁਪਇਆ।
ਹੁਣ ਇਲਾਜ ਹੋ ਜੂ ਉਹਦਾ?
ਹਾਂਜੀ, ਇਲਾਜ ਹੋ ਜੂਗਾ ਉਹਦਾ, ਘਰੇ ਵੜਦਾ ਹੋ ਜੂ ਬੱਚਾ।
ਬੱਚੇ ਨਾਲ ਬੇਟੇ ਕਪੈਨ ਤੇ ਗਿਆ ਸੀ ਬੱਚਾ। ਜਦੋਂ ਬੱਚਾ ਕਪੈਨ ਤੇ ਗਿਆ ਸੀ, ਲਾਹ ਤੇ ਲੁੱਟ ਖਸੁੱਟ ਕਰਕੇ ਚੱਲਦੀ ਟ੍ਰੇਨ ਦੇ ਵਿੱਚੋਂ ਬੇਟੇ ਟਕ ਧੱਕਾ ਦਿੱਤਾ। ਉੱਥੇ ਜਿਹੜੇ ਮੰਨ ਲਾ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਨੇ ਚੱਕਿਆ ਬੇਟੇ। ਸਾਨੂੰ ਦੂਜੇ ਦਿਨ ਨੌ ਵਜੇ ਫੋਨ ਆਇਆ ਉਹਨਾਂ ਦਾ, ਮੁਲਾਜ਼ਮਾਂ ਦਾ। ਫਿਰ ਬੇਟੇ ਇੱਥੋਂ ਗਏ, ਕਿਹਾ ਲਟਕੀ ਹੈ ਜਿਹੜੀ ਨੂੰਹ ਉਹਦੇ, ਮੰਨ ਲਾ ਮੁੰਡੇ ਦੀ ਮਾਂ ਮੇਰੀ ਨੂੰਹ ਹੈਗੀ। ਇਹ ਜੀ ਤਿੰਨ ਘਰਾਂ ਦਾ ਗੋਹਾ ਸਿੱਟਦੇ ਆ, ਬਸ ਇਸ ਦੇ ਕਾਰਨ ਕਿਤੋਂ ਦਸ ਫੜਿਆ, ਕਿਤੋਂ ਵੀਹ ਫੜਿਆ ਕਰਕੇ ਭੇਜਿਆ ਤੇ ਸਾਨੂੰ ਹੁਣ ਨੱਬੇ ਹਜ਼ਾਰ ਦਾ ਬਿੱਲ ਦੇਤਾ ਬੇਟੇ।
ਹੁਣ ਫਿਰ ਕਿਸੇ ਨੇ ਮਦਦ ਕੀਤੀ?
ਨਹੀਂ, ਕਰਨ ਵਾਲਾ ਕੋਈ ਨਹੀਂ ਮਦਦ ਹੈਗਾ।
ਆ ਹੁਣ ਅੱਜ ਪੈਸੇ।
ਅੱਜ ਬੇਟੇ ਕਰਨਵੀਰ ਨੇ, ਮੇਰੇ ਪੁੱਤ ਨੇ, ਉਹਨੇ ਬਹੁਤ ਜ਼ਿਆਦਾ ਮਦਦ ਕੀਤੀ ਹੈ। ਮੇਰਾ ਬੇਟਾ ਘਰੇ ਆ- ਆਉਂਦਾ ਹੋ ਜਾਊਗਾ। ਬੇਟੇ ਧੰਨਵਾਦ ਤੁਹਾਡੇ ਵੀ, ਤੁਸੀਂ ਪੁੱਤ ਮੇਰੇ ਸਾਰੇ ਬੱਚੇ ਹੋਗੇ।
ਸੋ ਦੱਸ ਦਈਏ ਕਿ ਪੀੜਤ ਨੌਜਵਾਨ ਜੋ ਕਿ ਮੱਧ ਪ੍ਰਦੇਸ਼ ਦੇ ਹਸਪਤਾਲ ਦੇ ਵਿੱਚ ਦਾਖਲ ਹੈ, ਜਿਸ ਦੀ ਕਿ ਹੁਣ ਮਦਦ ਕੀਤੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਹੁਣ ਉਹ ਉੱਥੇ ਬਿੱਲ ਭਰਨਗੇ ਤੇ ਉਸ ਨੂੰ ਛੁੱਟੀ ਦਿੱਤੀ ਜਾਵੇਗੀ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।